ਇੱਧਰ NCC candidate ਤਿਆਰ ਹੋ ਰਿਹਾ, ਕੈਡਿਟ ਤਿਆਰ ਹੋ ਰਿਹਾ।
ਤਿਆਰ ਹੋਣਾ ਨਹੀਂ ਆਉਂਦਾ।
ਸਾਰਾ ਟੱਬਰ ਇਹਨੂੰ ਤਿਆਰ ਕਰਨ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud channel ਤੇ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮਾਰਨਿੰਗ ਦਾ ਟਾਈਮ ਹੈ। ਮੈਂ ਨਾਲੇ ਨਾਸ਼ਤਾ ਤਿਆਰ ਕਰਦੀ ਹਾਂ, ਨਾਲੇ ਮਲਾਈ ਲੱਗੀ ਹਾਂ ਰਿੜਕਣ, ਮੱਖਣ ਬਣਾਉਣ ਲੱਗੀ ਹਾਂ ਤੇ ਆਲੂ ਵਾਲੀਆਂ ਪਰੌਂਠੀਆਂ ਬਣਾਉਣੀਆਂ ਨੇ। ਆਲੂ ਮੈਂ ਛਿੱਲ ਕੇ ਰੱਖ ਲਏ ਜੀ। ਮੈਂ ਕਿਹਾ ਚਲੋ ਤਾਜ਼ਾ ਮੱਖਣ ਬਣਾ ਲੈਂਦੇ ਆ। ਮਲਾਈ ਪਈ ਸੀਗੀ ਰਿੜਕਣ ਵਾਲੀ, ਨਾਲੇ ਮੈਂ ਮਲਾਈ ਬਣਾ ਲੈਂਦੀ ਆ। ਕਰਦੇ ਆ ਨਾਸ਼ਤੇ ਦੀ ਤਿਆਰੀ। ਪਹਿਲਾਂ ਮੱਖਣ ਬਣਾ ਲਾਂ। ਉਧਰ ਪੀਹੂ ਰੈਡੀ ਹੋ ਰਹੀ ਹੈ, ਖਰੋੜ ਸਾਹਿਬ ਵੀ ਰੈਡੀ ਹੋ ਰਹੇ ਨੇ। ਲਓ ਜੀ, ਮੱਖਣ ਬਣ ਗਿਆ। ਖਾਣ ਨੂੰ ਅਲੱਗ ਕੱਢ ਲਾਂਗੇ, ਜਿਹੜਾ ਗਰਮ ਕਰਨਾ ਉਹ ਘਿਓ ਅਲੱਗ।
ਤੂੰ ਲਾਈ ਨਹੀਂ ਸਹੀ ਵੀ, ਉਹਨੂੰ ਖੋਲ ਕੇ ਦੁਬਾਰਾ ਲਾ।
ਇੱਧਰ NCC candidate ਤਿਆਰ ਹੋ ਰਿਹਾ, ਕੈਡਿਟ ਤਿਆਰ ਹੋ ਰਿਹਾ।
ਤਿਆਰ ਹੋਣਾ ਨਹੀਂ ਆਉਂਦਾ।
ਸਾਰਾ ਟੱਬਰ ਇਹਨੂੰ ਤਿਆਰ ਕਰਨ ਲੱਗਿਆ। ਦੇਖਦੇ ਆ ਹੁਣ।
ਇਹਨੂੰ ਤਿਆਰ ਕਰਨ ਨੂੰ ਤਾਂ ਟੱਬਰ ਨੂੰ ਲੱਗਣਾ ਪੈਂਦਾ ਏ।
ਵੈਸੇ ਵੀ ਸਾਰਾ ਹੀ ਟੱਬਰ ਤਿਆਰ ਕਰਦਾ ਹੈ।
ਹਾਂ, ਇੱਧਰ ਮੱਖਣ ਵੀ ਬਣ ਗਿਆ ਜੀ।
ਮੱਖਣ ਕੱਢ ਕੇ ਲੱਸੀ ਹੈ ਜਿਹੜੀ, ਆਪਾਂ ਉਹਦਾ ਬਣਾ ਦਾਂਗੇ ਪਨੀਰ।
ਹਾਂ, ਪਨੀਰ।
ਇਹ ਆਪਾਂ ਨੇ ਖਾਣ ਲਈ ਕੱਢ ਲਿਆ, ਬਾਕੀ ਦਾ ਜਿਹੜਾ ਆਪਾਂ ਗਰਮ ਕਰਨ ਵਾਸਤੇ ਕੱਢ ਲਾਂਗੇ।
ਚਾਹੇ ਚਾਹੇ ਮਟਰ ਪਨੀਰ ਖਾਓ, ਚਾਹੇ ਪਨੀਰ ਦੀ ਭੁਰਜੀ ਖਾਓ, ਚਾਹੇ ਸ਼ਾਹੀ ਪਨੀਰ ਖਾਓ, ਹੈ ਨਾ?
ਅੱਜ ਮਟਰ ਪਨੀਰ ਹੀ ਬਣੇਗਾ ਜੀ।
ਅੱਜ ਮਟਰ ਪਨੀਰ ਬਣੇਗਾ ਜੀ।
ਬਾਲ ਦੇਖੀ ਨਾ ਕਿੱਥੇ।
ਬਸ ਠੀਕ ਹੈ ਜੀ।
ਕੀ ਆ ਕਰਨੀ ਇਹਦੀ ਉਰੇ ਰੱਖ।
ਲਓ ਜੀ, ਪਰੌਂਠੀ ਦੇਖੋ ਕਿੰਨੀ ਸੋਹਣੀ ਫੁੱਲੀ ਹੈ। ਖਰੋੜ ਸਾਹਿਬ, ਤੁਹਾਡੇ ਵਾਲੀ ਪਰੌਂਠੀ ਦੇਖੋ ਕਿੰਨੀ ਸੋਹਣੀ ਫੁੱਲ ਰਹੀ ਹੈ। ਓ ਭਾਈ, ਖੜੀਆਂ ਪਰੌਂਠੀ ਲੈ ਲਓ ਆਪਣੀ ਮੈਡਮ ਜੀ।
ਪਾਪਾ ਕਿੱਥੇ ਹੈ ਕਿਹਦੇ?
ਮੇਰੇ।
ਲਓ ਜੀ, ਲਓ ਬਈ ਲਓ, ਆਪਣੀ ਆਪਣੀ ਪਰੌਂਠੀ ਲੈ ਲਓ। ਲਓ ਜੀ, ਪਰੌਂਠੀਆਂ ਆਪਾਂ ਬਣਾ ਰਹੇ ਹਾਂ, ਨਾਲ ਨਾਲ ਖਵਾ ਰਹੇ ਹਾਂ।
ਆਓ ਜੀ, ਆ ਗਏ। ਲਾ ਭਾਈ।
ਠੀਕ ਹੈ ਜੀ। ਇੱਧਰ ਆਪਾਂ ਨੇ, ਮੈਂ ਘਿਓ ਵੀ ਗਰਮ ਕਰਨਾ ਰੱਖ ਲਿਆ ਸੀਗਾ। ਮੈਂ ਕਿਹਾ ਚਲ ਹੁਣੇ ਕਰਦਾ ਨਾਲ ਦੀ ਨਾਲ ਸਾਰੇ ਕੰਮ ਇਕੱਠੇ ਹੀ ਕਰ ਦੇਣੇ ਨੇ।
ਸਾਰੇ ਕੰਮ ਇਕੱਠੇ ਹੋ ਰਹੇ ਨੇ।
ਹਲੇ ਮੈਂ ਮਸ਼ੀਨ ਲਾਉਣੀ ਆ, ਮੈਂ ਲੇਟ ਆ। ਠੀਕ ਹੈ ਜੀ।
ਮੈਂ ਦਹੀਂ ਪਾ ਲਾਂ ਜੀ?
ਹਾਂਜੀ, ਦਹੀਂ ਪਾ ਲਓ ਜੀ। ਬਸ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਕਰਤੀ ਸ਼ੁਰੂ।
ਹਾਂਜੀ।
ਕਿਵੇਂ ਆ?
ਠੀਕ ਹੈ ਜੀ।
ਨਮਕ ਮਿਰਚ ਕੈਸਾ?
ਸਭ ਕੁਝ ਠੀਕ ਹੈ।
ਠੀਕ ਆ।
ਹਾਂਜੀ।
ਚਲੋ, ਠੀਕ ਹੀ ਚਾਹੀਦਾ।
ਤੂੰ ਇੱਧਰ ਆ ਕੇ ਖਾ।
ਚੱਲ ਉਧਰ ਚੱਲ ਨਾਲੇ।
ਐਨਸੀਸੀ ਕੈਡੇਟ ਰੁੱਖੀ ਪਰੌਂਠੀ ਖਾ ਰਹੇ ਨੇ।
ਹਾਂ, ਰੁੱਖੀ ਪਰੌਂਠੇ।
ਆਲੂ ਵਾਲੀ।
ਆਲੂ ਵਾਲੀ ਬੇਸ਼ੱਕ ਹੋਵੇ, ਹੈ ਤਾਂ ਰੁੱਖੀ ਨਾ।
ਮੱਖਣ ਵੀ ਬਹੁਤ ਪਿਆ ਕੋਲੇ ਪਿਆ, ਦਹੀਂ ਵੀ ਕੋਲੇ ਪਿਆ, ਖਾਣੀ ਸੀ ਰੁੱਖੀ। ਓ ਮੈਂ ਲਾ ਰਹੀ ਹਾਂ।
ਬਾਏ ਬੇਟਾ, ਬਾਏ ਬਾਏ।
Bye bye.
ਕੱਪੜੇ ਮੇਰੇ ਧੋਤੇ ਗਏ ਜੀ, ਸੁੱਕਣੇ ਪਾ ਤੇ ਆਪਾਂ ਨੇ। ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਇੱਕ ਦਿਨ ਛੱਡ ਕੇ ਮੈਂ ਕੱਪੜੇ ਧੋਨੇ ਹੁੰਦੀ ਆ, ਦੇਖ ਲਓ, ਤਾਂ ਵੀ ਇੰਨੇ ਜ਼ਿਆਦਾ ਹੋ ਜਾਂਦੇ ਨੇ ਕੱਪੜੇ। ਦੋਨੋਂ ਤਾਰਾਂ ਭਰ ਗਈਆਂ, ਰੈਕ ਭਰ ਗਿਆ ਹਨਾ, ਫਿਰ ਵੀ ਇੰਨੇ ਹੋ ਜਾਂਦੇ ਨੇ। ਪਰਸੋਂ ਧੋਏ ਸੀ, ਕੱਲ੍ਹ ਨਹੀਂ ਧੋਤੇ ਹੈਗੇ, ਅੱਜ ਧੋਤੇ ਨੇ, ਦੇਖ ਲਓ। ਆ ਚੱਲ ਰਹੀ ਆ ਠੰਡ, ਲੱਗਦਾ ਫਿਰ ਹੋਊਗੀ ਦੁਬਾਰਾ। ਜਿਹੜਾ ਇੰਨਾ ਇੱਕਦਮ ਧੁੱਪ ਇੰਨੀ ਤੇਜ਼ ਪੈਣ ਲੱਗ ਗਈ ਸੀ, ਗਰਮੀ ਜਿਹੀ ਆਉਣ ਲੱਗ ਗਈ ਸੀ ਨਾ, ਤੇ ਹੁਣ ਮੈਨੂੰ ਲੱਗਦਾ ਵੀ ਦੁਬਾਰਾ ਠੰਡ ਹੋ ਜਾਊਗੀ, ਕਿਉਂਕਿ ਅੱਜ ਉਵੇਂ ਧੁੱਪ ਨਹੀਂ ਹੈਗੀ, ਬੱਦਲ ਜਿਹੇ ਵੀ ਹੈਗੇ ਨੇ ਨਾਲ। ਉਰੇ ਕਿਵੇਂ ਦਾ ਮੌਸਮ ਅੱਜ, ਹਵਾ ਵੀ ਬਹੁਤ ਜ਼ਿਆਦਾ ਚੱਲਦੀ ਹੈ। ਚਲੋ ਦੇਖੋ ਜੀ ਕਿਹੋ ਜਿਹਾ ਰਹੂਗਾ ਮੌਸਮ ਹੁਣ ਅੱਗੇ ਅੱਗੇ ਹੈ ਨਾ। ਤੇ ਲਓ ਜੀ, ਹੁਣ ਆਪਾਂ ਨੀਚੇ ਜਾ ਕੇ ਅੱਗੇ ਦੇ ਆਪਣੇ ਹੋਰ ਕੰਮ ਦੇਖਦੇ ਹਾਂ। ਰਸੋਈ ਦਾ ਤਾਂ ਮੇਰਾ ਨਿਬੜ ਗਿਆ ਸੀਗਾ, ਹੋਰ ਦੇਖਦੀ ਹਾਂ ਹੁਣ ਅੱਗੇ ਕੀ ਹੋਊਗਾ, ਕੀ ਕਰਨ ਵਾਲਾ। ਤੇ ਮੇ ਬੀ ਮਾਰਕੀਟ ਵੀ ਜਾ ਕੇ ਆਉਣਾ, ਇੱਕ ਦੋ ਕੰਮ ਨੇ ਮਾਰਕੀਟ ਦੇ ਵੀ। ਤੇ ਕੱਲ੍ਹ ਗੁੜੀਆ ਦਾ ਪੇਪਰ ਹੈ, ਕੱਲ੍ਹ ਅਸੀਂ ਵੀ ਜਾਣਾ ਹੈ, ਤਾਂ ਕਰਕੇ ਇੱਕ ਦੋ ਕੰਮ ਜਿਹੇ ਹੈਗੇ ਨੇ ਮਾਰਕੀਟ ਦੇ। ਦੇਖਦੇ ਹਾਂ ਜੇ ਮੂਡ ਜਿਹਾ ਬਣਿਆ ਤਾਂ ਕਰਕੇ ਆਉਂਗੀ, ਜੇ ਨਾ ਬਣਿਆ ਤਾਂ ਨਹੀਂ। ਲਓ ਜੀ, ਬਣੇ ਰਹੋ ਵੀਡੀਓ 'ਚ। ਆ ਦੇਖੋ ਜੀ, ਮੈਂ ਇੱਧਰਲੀ ਸਾਈਡ ਤੋਂ ਉੱਪਰੋਂ ਦੇਖ ਲੈਂਦੀ ਹੁੰਦੀ ਹਾਂ ਵੀ ਕਿਹੜੇ ਕਿਹੜੇ ਗਮਲੇ 'ਚ ਪੈਣ ਵਾਲਾ, ਕਿਹੜਾ ਕਿਹੜਾ ਗਿੱਲਾ ਏ, ਸਾਰਾ ਉੱਪਰੋਂ ਦਿਖ ਜਾਂਦਾ। ਫਿਰ ਉਸ ਹਿਸਾਬ ਨਾਲ ਪਾਣੀ ਪੈਂਦਾ। ਗੁਲਾਬ 'ਚ ਪਾਣੀ ਡੇਲੀ ਪੈਂਦਾ ਏ, ਬਾਕੀ ਬੂਟਿਆਂ 'ਚ ਤਾਂ ਹਲੇ ਇੱਕ ਦਿਨ, ਇੱਕ ਦੋ ਦਿਨ ਲੰਘ ਜਾਂਦੇ ਨੇ ਬਾਕੀਆਂ 'ਚ ਤਾਂ। ਜਿਵੇਂ ਡੇਲੀਆ ਵਗੈਰਾ ਇਹਦੇ 'ਚ ਤਾਂ 2-3 ਦਿਨ ਬਾਅਦ ਹੀ ਪੈਂਦਾ ਸਰਦੀ ਕਰਕੇ ਨਾ। ਗੁਲਾਬ 'ਚ ਹੀ ਜ਼ਿਆਦਾ ਪੈਂਦਾ। ਸਾਹਮਣੇ ਪਲਾਟ ਸਫਾਈ ਹੋਣ ਲੱਗ ਗਈ, ਵਿਆਹ ਵਾਲਿਆਂ ਨੇ ਜਿਹਨਾਂ ਕੱਲ੍ਹ ਫੰਕਸ਼ਨ ਕਰਿਆ ਸੀਗਾ, ਸਫਾਈ ਕਰਾਉਣ ਲੱਗ ਗਏ ਉਹ। ਤੇ ਇੱਧਰ ਰਾਣੀ ਦੀਦੀ ਖੜੇ ਨੇ ਗੇਟ 'ਚ। ਸਤਿ ਸ਼੍ਰੀ ਅਕਾਲ ਭੈਣ ਜੀ। ਲਓ ਜੀ, ਰੈਡੀ ਆਪਾਂ ਹੋ ਗਏ, ਮਾਰਕੀਟ ਜਾ ਕੇ ਆਉਂਦੇ ਹਾਂ, ਜਿਹੜੇ ਕੰਮ ਕਰਨ ਵਾਲੇ ਨੇ ਕਰਕੇ ਆਉਂਦੇ ਆ ਉਹ। ਠੀਕ ਹੈ ਜੀ। ਤੇ ਸਮਾਨ ਗਲੇ ਪੈਂਦਾ।
ਓਹੋ।
ਜਗ੍ਹਾ ਦਾ ਵੀ ਪੰਗਾ ਹੀ ਹੈ। ਬੇੜਾ ਤਾਂ ਬੜਾ ਸਾਰਾ ਹੀ ਹੋਣਾ ਚਾਹੀਦਾ ਹੈ। ਲੈ, ਚਾਬੀ ਤਾਂ ਜੇਬ ਚ ਪਵਾਤੀ, ਲੌਕ ਨਹੀਂ ਲਾਉਣਾ ਹੈਗਾ।
ਹਾਂ, ਹਿੱਲ ਗਈਆਂ, ਆਪਾਂ ਤਾਂ ਜਾਣੀਆਂ।
ਚੱਲ ਲਾ ਦੇ ਲੌਕ। ਲਾਤਾ ਡਿਸਕਾਊਂਟ ਸਭ, ਸੇਲਾਂ ਲੱਗ ਗਈਆਂ।
ਹਾਂ।
ਸਰਦੀ ਜਾਣ ਲੱਗੀ ਆ ਨਾ। ਸਾਰੇ ਸੇਲਾਂ ਸ਼ੁਰੂ। ਸੇਲਾਂ ਲੱਗ ਗਈਆਂ ਜੀ, ਹੁਣ ਤਾਂ ਸਰਦੀ ਜਾਣ ਲੱਗ ਗਈ। 50%, 50% ਸਭ ਕਿਤੇ ਚੱਲ ਰਿਹਾ। ਸਬਜ਼ੀ ਅੱਜ ਮੈਂ ਬਣਾਈ ਹੈ ਜੀ ਮਟਰ ਪਨੀਰ। ਠੀਕ ਹੈ ਜੀ, ਸਬਜ਼ੀ ਬਣ ਗਈ, ਬਸ ਪਨੀਰ ਪਾ ਕੇ ਥੋੜ੍ਹਾ ਜਿਹਾ ਸੇਕ ਲਵਾਉਣਾ ਹੈ। ਤੇ ਜਦੋਂ ਮੈਂ ਤੜਕਾ ਲਾਇਆ ਉਦੋਂ ਮੈਂ ਵੀਡੀਓ ਕੋਈ ਬਣਾਈ ਨਹੀਂ ਹੈਗੀ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ, ਮੈਂ ਕਿਤੇ ਕੰਮ ਜਾਣਾ ਸੀ ਹੋਰ, ਇਸ ਕਰਕੇ ਮੈਂ ਫਟਾਫਟ ਤੜਕਾ ਲਾ ਗਈ। ਠੀਕ ਹੈ ਜੀ, ਤੇ ਹੁਣ ਆਪਣੇ ਆ ਰਹੇ ਨੇ ਗੈਸਟ, ਛੋਟੇ ਵਾਲੇ ਭੈਣ ਜੀ, ਉਹਨਾਂ ਦਾ ਫੋਨ ਆ ਗਿਆ, ਹੁਣੀ ਆਇਆ, ਕਹਿੰਦੇ ਅਸੀਂ ਆ ਰਹੇ ਹਾਂ। ਮੈਂ ਕਿਹਾ ਚੱਲ ਠੀਕ ਆ, ਆ ਜਾਓ। ਮੈਂ ਵਧੀਆ ਪਹਿਲਾਂ ਹੀ ਵਧੀਆ ਸਬਜ਼ੀ ਬਣਾ ਲਈ। ਤੁਹਾਨੂੰ ਪਤਾ ਹੀ ਹੈ ਜਿਵੇਂ ਸਵੇਰੇ ਪਨੀਰ ਬਣਾਇਆ, ਉਹ ਕਰਿਆ ਸੀ ਨਾ, ਮਲਾਈ ਰਿੜਕੀ ਸੀਗੀ, ਫਿਰ ਪਨੀਰ ਬਣਿਆ ਹੀ ਹੋਇਆ ਸੀਗਾ। ਫਿਰ ਮੈਂ ਕਿਹਾ ਚੱਲ ਅੱਜ ਹੀ ਬਣਾ ਲੈਂਦੀ ਹਾਂ, ਮੈਂ ਮਟਰ ਪਨੀਰ ਬਣਾ ਲਿਆ, ਕਿਉਂਕਿ ਸ਼ਾਹੀ ਪਨੀਰ ਉੱਦਣ ਬਣਾਇਆ ਹੀ ਸੀਗਾ। ਫਿਰ ਮੈਂ ਕਿਹਾ ਚੱਲ ਮਟਰ ਪਏ ਸੀ ਮੇਰੇ ਕੱਢੇ, ਕੱਲ੍ਹ ਪਰਸੋਂ ਲਏ ਸੀਗੇ ਮੈਂ, ਇਕੱਠੇ ਲੈ ਲਏ ਸੀਗੇ, ਵਧੀਆ ਸੀਗੇ ਭਾਈ ਕੋਲ। ਤੇ ਕੁਛ ਤਾਂ ਉਸ ਦਿਨ ਗਾਜਰਾਂ 'ਚ ਪਾ ਲਏ ਸੀਗੇ, ਕੁਛ ਪਏ ਸੀਗੇ, ਉਹ ਫਿਰ ਮੈਂ ਅੱਜ ਮਟਰ ਪਨੀਰ ਬਣਾਤਾ। ਬਸ ਹੁਣ ਕੱਟ ਕੇ ਪਾ ਦਾਂਗੇ ਵਿੱਚ। ਠੀਕ ਹੈ ਜੀ, ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਆਪਣੀ। ਸਬਜ਼ੀ ਦਾ ਰੰਗ ਕਿੰਨਾ ਘੈਂਟ ਆਇਆ। ਕਾਹਲੀ ਕਾਹਲੀ ਚ ਬਣਾ ਕੇ ਗਈ ਸੀ, ਨਾਲੇ ਰਾਣੀ ਦੀਦੀ ਨਾਲ ਜਾਣਾ ਸੀਗਾ ਮੈਂ ਕਿਤੇ ਕੰਮ, ਤਾਂ ਕਰਕੇ ਫਿਰ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ। ਉਹਨਾਂ ਨੇ ਆਪਣੀ ਬੇਟੀ ਕੋਲ ਜਾਣਾ, ਤਾਂ ਕਰਕੇ ਉਹਨਾਂ ਨੂੰ ਕੁਛ ਲੈ ਕੇ ਆਉਣਾ ਸੀਗਾ। ਲਓ ਜੀ, ਅੱਗੇ ਬਣੇ ਰਹੋ। ਭੈਣ ਜੀ ਆਉਂਦੇ ਨੇ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ। ਛੋਟੇ ਦੀਦੀ, ਛੋਟੀ ਨਣਦ ਮੇਰੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਚਲੋ ਜੀ, ਚਲੋ ਜੀ। ਬੈਗ ਨਹੀਂ ਲੈ ਕੇ ਆਉਣੇ ਚੱਕ ਕੇ।
ਬੈਗ ਬਾਅਦ ਚ ਲਿਆਵਾਂਗੇ।
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ।
ਉੱਥੇ ਨਾ ਰੱਖੋ, ਚੱਕੋ ਨੂੰ। ਓਏ, ਕੀ ਹੋ ਗਿਆ? ਚੱਕੋ। ਅੱਛਾ, ਕੁਝ ਬਣਾਇਆ ਹੋਇਆ ਲੱਗਦਾ ਇਹਦਾ।
ਆਉਂਦਿਆਂ ਨਹੀਂ ਗਾਲਾਂ ਖਾਣੀਆਂ।
ਵਧੀਆ ਜੀ।
ਹਾਂ ਬਈ, ਠੀਕ ਹੈ ਨਾ? ਸਤਿ ਸ਼੍ਰੀ ਅਕਾਲ, ਗੋਡ ਬਲੈਸ you.
Doctor ਨੇ ਮਿਲਿਆ, ਪਰ ਉਹ 7 ਵਜੇ ਉੱਠ ਖੜਦਾ ਨਾ।
ਟਾਈਮ ਹੁੰਦਾ ਨਾ ਕੋਈ, ਉਦੋਂ ਤੂੰ ਕਹਿੰਦੀ। ਲੋ ਜੀ, ਭੈਣ ਜੀ ਆ ਗਏ ਸੀਗੇ, ਰੋਟੀ ਖਵਾਤੀ ਉਹਨੂੰ ਤੇ ਅਰਸ਼ ਨੂੰ ਦਵਾਈ ਦਵਾਈ ਦੇ ਕੇ ਉਹ ਲੱਗਿਆ ਸਲਾਉਣ। ਅੱਜ ਅਰਸ਼ ਦੁਬਾਰਾ ਦਿਖਾਉਣਾ ਸੀਗਾ ਡਾਕਟਰ ਨੂੰ। ਤੇ ਬੱਚਿਆਂ ਨੇ ਵੀ ਰੋਟੀ ਖਾ ਲਈ, ਹੁਣ ਮੈਂ ਲੱਗੀ ਹਾਂ ਖਾਣ। ਠੀਕ ਹੈ ਜੀ, ਬਾਹਰ ਸਾਹਮਣੇ ਵਿਆਹ ਹੈ ਜਿਹੜਾ, ਉਹਨਾਂ ਦੇ ਜਾਗੋ ਚੱਲ ਰਹੀ ਆ। ਤੇ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਹੁਣ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਕਮੈਂਟ ਕਰਕੇ ਦੱਸੋ ਵੀਡੀਓ ਕਹੀ ਜੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।